ਕਸ਼ਮੀਰ ਸਿੰਘ ਜੀ।
ਵੀਰ ਜੀ, ਕਿੱਥੇ ਕੁ ਦੁਕਾਨ ਤੁਹਾਡੀ?
ਸਾਡੀ ਆਪਣਾ ਅੱਡੇ ਤੋਂ ਸਿੱਧੀ ਜਿਹੜੀ ਫਤਿਹਗੜ੍ਹ ਜਾਂਦੀ ਵਿੱਚੋਂ ਦੀ।
ਤੇ ਕਿਸ ਤਰ੍ਹਾਂ ਲੱਗੀ ਅੱਗ?
ਪਤਾ ਨਹੀਂ, ਅਚਾਨਕ ਹੀ ਅਸੀਂ ਅੰਦਰ ਬੈਠੇ ਆ ਤੇ ਅਚਾਨਕ ਹੀ ਅੱਗ ਲੱਗ ਗਈ ਤੇ ਉਹ ਬੇਟੀ ਮੇਰੀ ਨੇ ਦੱਸਿਆ, ਪੋਤਰੀ ਮੇਰੀ ਨੇ, ਵੀ ਪਾਪਾ ਅੱਗ ਲੱਗ ਗਈ ਹੈ। ਬਹੁਤ ਭੱਜੇ ਨੱਠੇ, ਲੋਕਾਂ ਨੇ ਬਹੁਤ ਮਦਦ ਕੀਤੀ ਸਾਡੀ ਤੇ ਉਹਦੇ ਸੰਯੋਗ ਨਾਲ ਗੱਡੀਆਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆਈਆਂ। ਗੱਡੀਆਂ ਨੇ ਪੁਲਿਸ ਦੀ ਮਦਦ ਨਾਲ ਮਸਾਂ ਹੀ ਅੱਗ ਤੇ ਕਾਬੂ ਪਾਇਆ ਤੇ ਮੇਰਾ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਤੇ ਮੈਨੂੰ ਇਹਦਾ ਮਿਹਰਬਾਨੀ ਕਰਕੇ ਇਹਦਾ ਮੁਆਵਜ਼ਾ ਦਿੱਤਾ ਜਾਵੇ।
ਨਹੀਂ, ਕਿੰਨਾ ਕੁ ਨੁਕਸਾਨ ਹੋਇਆ ਜੀ?
ਲੱਖਾਂ ਰੁਪਈਏ ਦਾ ਨੁਕਸਾਨ ਹੋ ਗਿਆ। ਬਹੁਤ ਵੱਡੀ ਦੁਕਾਨ ਸੀ ਕਬਾੜ ਦੀ ਜੀ।
ਫਿਰ ਅੱਗ ਤੇ ਕਾਬੂ ਕਿਸ ਤਰ੍ਹਾਂ ਪਾਇਆ?
ਅੱਗ ਤੇ ਕਾਬੂ ਜੀ ਬਹੁਤ ਲੋਕਾਂ ਨੇ ਮਦਦ ਕੀਤੀ, ਲਾਗੋਂ ਲਾਗੋਂ ਭੱਜ ਕੇ ਆਏ ਤੇ ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਆਣ ਕੇ ਬੁਝਾਈ ਅੱਗ, ਨਾਲ ਪੁਲਿਸ ਦੀ ਮਦਦ ਨਾਲ, ਸੰਯੋਗ ਨਾਲ ਸਾਡਾ ਚਲੋ ਅੱਗ ਤੇ ਕਾਬੂ ਹੋ ਗਿਆ।
ਤੇ ਪਤਾ ਲੱਗਾ ਵੀ ਅੱਗ ਕਿਸ ਤਰ੍ਹਾਂ ਲੱਗੀ?
ਪਤਾ ਨਹੀਂ ਲੱਗਾ ਕੀ ਚਾਂਸ ਹੋਇਆ ਅੱਗ ਦਾ, ਕੋਈ ਸਮਝ ਨਹੀਂ ਲੱਗੀ।
ਤੁਹਾਨੂੰ ਸ਼ੱਕ ਹੈ ਕਿ ਨਹੀਂ?
ਹਾਂ, ਨਹੀਂ ਜੀ, ਕੋਈ ਸ਼ੱਕ ਨਹੀਂ ਸਾਨੂੰ ਤੇ।
ਤੇ ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਕੋਈ ਸਾਨੂੰ ਥੋੜ੍ਹਾ ਬਹੁਤਾ ਸਰਕਾਰ ਵੱਲੋਂ ਦਿੱਤਾ ਜਾਵੇ। ਅਸੀਂ ਗਰੀਬ ਬੰਦੇ ਆ, ਕਬਾੜ ਦੀ ਦੁਕਾਨ ਬਹੁਤ, ਤੁਹਾਨੂੰ ਪਤਾ ਕਬਾੜ ਦਾ ਖਰਚਾ ਬੜਾ ਹੁੰਦਾ।
ਪਹਿਲਾਂ ਵੀ ਸਾਡਾ ਨੁਕਸਾਨ ਹੋ ਗਿਆ ਇਹ ਸਾਰਾ ਤੇ ਲੋਹੇ ਵਿੱਚੋਂ ਵੀ ਸਾਨੂੰ ਬੜਾ ਘਾਟਾ ਪੈ ਗਿਆ ਤੇ ਆ ਅਚਾਨਕ ਜਿਹੜੀ ਅੱਗ ਲੱਗ ਗਈ ਆ, ਇਹਦੇ ਨਾਲ ਤਾਂ ਸਾਨੂੰ ਜ਼ਿਆਦਾ ਹੀ ਨਾ ਅੱਗ ਆਂਢ ਗੁਆਂਢ ਲਾਗੋਂ ਨਾ ਆਉਂਦਾ ਤੇ ਸਾਡਾ ਸੜ ਕੇ ਕੋਈ।
ਕਿਸ ਤਰ੍ਹਾਂ ਪਤਾ ਲੱਗੀ, ਕਿਸ ਤਰ੍ਹਾਂ ਅੱਗ ਲੱਗੀ?
ਲੱਗੀ ਕਿੱਦਾਂ, ਅਸੀਂ ਉਤਲੀ ਮੰਜ਼ਿਲ ਤੇ ਜਿਹੜਾ ਮੋਮਬੱਤੀਆਂ ਲਾਈਆਂ ਤੇ ਉਹਨਾਂ ਨੂੰ ਅਚਾਨਕ ਧੂੰਆਂ ਨਿਕਲਿਆ ਤੇ ਉਹ ਤੋਂ ਸਾਨੂੰ ਪਤਾ ਲੱਗਾ, ਅਸੀਂ ਆਪਣਾ ਹੱਲਾਸ਼ੇਰੀ ਕੀਤੀ ਆ ਤੇ ਅੱਗ ਤੇ ਜਿਹੜਾ ਆ ਕਾਬੂ ਪਾ ਲਿਆ। ਪਰ ਇਹ ਗੱਲ ਹੈ ਵੀ ਸਾਡਾ ਲੱਖਾਂ ਦਾ ਸੜ ਕੇ ਸਮਾਨ ਸੁਆਹ ਹੋ ਚੁੱਕਿਆ। ਕਬਾੜ ਦੇ ਅੰਦਰ ਪਿੱਤਲ ਹੈਗਾ ਸੀ ਕੁਝ, ਪਿੱਤਲ ਵੀ ਸੜ ਗਿਆ ਤੇ ਆਪਣਾ ਪਲਾਸਟਿਕ ਹੀ, ਤਾਂਬੇ ਦੀਆਂ ਤਾਰਾਂ ਸਭ ਸੜ ਕੇ ਤਬਾਹ ਹੋ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਸਿਲਵਰ ਹੀ ਵੀ।
ਕਿੰਨਾ ਕੁ ਨੁਕਸਾਨ?
ਲੱਖਾਂ ਦਾ ਨੁਕਸਾਨ ਹੋ ਗਿਆ ਜੀ ਭਾਜੀ।
ਕੀ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਕੋਈ ਨਾ ਕੋਈ ਸਾਨੂੰ ਭਾਜੀ ਮਦਦ ਕੀਤੀ ਜਾਵੇ।